ਪੰਜਾਬ ਦੀ ਧਰਤੀ ਦੇ ਉੱਤੇ ਚਾਲੀ ਲੱਖ ਲੋਕ ਤੇ ਮਾਨਸਿਕ ਰੋਗੀ ਨੇ, ਜਿਨ੍ਹਾਂ ਨੂੰ ਲੋਕ ਭੂਤ ਚਿੰਬੜਨਾ, ਪ੍ਰੇਤ ਚਿੰਬੜਨਾ, ਟੂਣਾ ਕਰਤਾ, ਮੰਗਲਵਾਰ, ਵੀਰਵਾਰ, ਸ਼ਨੀਵਾਰ, ਇਹਦੇ ਅੰਧ ਵਿਸ਼ਵਾਸਾਂ ਵਿੱਚ ਪਏ ਹੋਏ ਨੇ। ਸਾਡੇ ਕੋਲੇ ਚਾਲੀ ਡਾਕਟਰ ਵੀ ਚੰਗੇ ਨਹੀਂ ਹੈਗੇ ਜਿਹੜੇ ਸਾਡੇ ਮਨ ਨੂੰ ਥੰਮ ਕੇ ਰੱਖਣ। ਸਭ ਤੋਂ ਵੱਡੇ ਸਾਡੇ ਡਾਕਟਰ, ਸਾਡੇ ਵੈਦ, ਵੈਦਾਂ ਸਿਰ ਵੈਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਕਿਉਂ? ਕੁਝ ਸਾਡੇ ਫੁਰਨਿਆਂ ਦੇ ਉੱਤੇ ਸਾਡੇ ਮਾਪਿਆਂ ਦਾ ਪ੍ਰਭਾਵ ਹੈ। ਜਿਹਦੇ ਮਾਤਾ ਪਿਤਾ ਸਵੇਰੇ ਉੱਠ ਕੇ ਕਹਿਣ ਛਿੱਕ ਆ ਗਈ ਤਾਂ ਮਾੜੀ, ਮੰਗਲਵਾਰ ਮਾੜਾ, ਵੀਰਵਾਰ ਮਾੜਾ, ਸ਼ਨੀਵਾਰ ਮਾੜਾ, ਬਿੱਲੀ ਰਾਹ ਕੱਟ ਗਈ, ਕੁੱਤਾ ਕੰਨ ਫਿੱਟ ਗਿਆ, ਫਲਾਨਾ ਮੱਥੇ ਲੱਗ ਗਿਆ, ਸੂਰਜ ਗ੍ਰਹਿਣ, ਚੰਦਰਮਾ ਗ੍ਰਹਿਣ, ਪੰਚਮੀ, ਸ਼ਰਾਧ, ਉਸ ਬੱਚੇ ਦੇ ਸੁਭਾਅ ਵਿੱਚ ਡਰਪੋਕ ਪੁਣਾ ਸਹਿਜ ਭਾਵੀ ਸ਼ਾਮਲ ਹੋ ਜਾਏਗਾ। ਦੂਜਾ, ਸਾਡੇ ਅਦਾਰੇ, ਸਾਡਾ ਸਮਾਜ ਕੀ ਸੋਚਦਾ, ਸਾਡੇ ਸਮਾਜ ਦੀ ਸੋਚ ਸਾਡੀ ਸੋਚ ਬਣ ਜਾਂਦੀ ਹੈ। ਔਰ ਇਹਦੇ ਸਮੁੱਚੇ ਵਿੱਚੋਂ ਸਾਡੇ ਗੁਰੂ ਨੇ ਸਾਨੂੰ ਕੀ ਉਪਦੇਸ਼ ਦਿੱਤਾ? ਗੁਰੂ ਨਾਨਕ ਪਾਤਸ਼ਾਹ ਬਾਰੇ ਭਾਈ ਗੁਰਦਾਸ ਜੀ ਨੇ ਅੰਕਿਤ ਕੀਤਾ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਨਿਰਮਲ ਪੰਥ ਤੋਰਿਆ, ਜਿਹਨੂੰ ਅਸੀਂ ਤੀਸਰ ਪੰਥ, ਗੁਰੂ ਪੰਥ, ਸਿੱਖ ਪੰਥ, ਖਾਲਸਾ ਪੰਥ ਲਕਬ ਨਾਲ ਯਾਦ ਕਰਦੇ ਹਾਂ। ਇਸੇ ਨੂੰ ਦਸਵੇਂ ਜਾਮੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਕਿਤ ਕਰਦੇ ਨੇ, ਪਖਾਣ ਪੂਜ ਹੋ ਨਹੀਂ, ਪਖਾਣ ਕਹਿੰਦੇ ਪੱਥਰ ਨੂੰ, ਨਾ ਭੇਖ ਭੀਜ ਹੋ ਕਹੀਂ, ਅਨੰਤ ਨਾਮ ਗਾਏ ਹੋ, ਪਰਮ ਪੁਰਖ ਪਾਏ ਹੋ, ਨਾ ਜਟਾ ਜੂਟ ਧਾਰ ਹੋ, ਨਾ ਮੁੰਦਰਕਾ ਸੁਧਾਰ ਹੋ, ਨਾ ਕਾਣ ਕਾਹੂ ਕੀ ਧਰੋ, ਜੋ ਕਹੋ ਪ੍ਰਭ ਸੋ ਹਉ ਕਰੋ, ਭਜੋ ਸੋ ਏਕ ਨਾਮੰ, ਜੋ ਕਾਮ ਸਰਬ ਠਾਮੰ, ਨਾ ਜਾਪ ਆਨ ਕੋ ਜਪਉ, ਨਾ ਥਾਪ ਆਨ ਕੋ ਥਪਉ, ਤਵਕ ਨਾਮ ਰਤਿੰ ਆਨ ਮਾਨ ਮਤਿੰ। ਉਹਦਾ ਮਕਸਦ ਹੈ, ਅਸੀਂ ਪੱਥਰ ਪੂਜ ਨਹੀਂ, ਅਸੀਂ ਜਟਾ ਜੂਟ ਧਾਰੀਆਂ ਦੇ ਪੂਜਕ ਨਹੀਂ, ਅਸੀਂ ਦਿਸ਼ਾਵਾਂ ਦੇ ਪੂਜਕ ਨਹੀਂ। ਇਹਦੇ ਵਿੱਚੋਂ ਸਾਡਾ ਮਨ ਬਣਨਾ। ਤੇ ਮੈਂ ਇੱਕ ਜਨਰਲ ਗੱਲ ਕਰਦਾ ਹੁੰਦਾ, ਭਾਰਤ ਦੇ ਸੱਭਿਆਚਾਰ ਵਿੱਚ ਗੁਰੂ ਸਾਹਿਬਾਂ ਨੇ ਸਿੱਖ ਸੱਭਿਆਚਾਰ ਸਿਰਜਿਆ, ਜਿਹਦੀ ਵਿਆਖਿਆ ਕਰਨ ਦੀ ਲੋੜ ਹੈ। ਭਾਰਤੀ ਸੱਭਿਆਚਾਰ ਵਿੱਚ ਬਹੁਤ ਸਾਰੀਆਂ ਮੰਨਤਾਂ ਮਨੌਤਾਂ ਡਰ ਨੇ, ਸਿੱਖ ਸੱਭਿਆਚਾਰ ਨੇ ਉਹਨਾਂ ਡਰਾਂ ਤੋਂ ਮੁਕਤ ਕੀਤਾ। ਆਪਾਂ ਚੌਹਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਨੇ ਵੀ ਇਹਨਾਂ ਦਿਨਾਂ ਦੇ ਸਮਰਪਿਤ ਦਿਨ ਮਨਾਏ ਜਾਂਦੇ ਆ। ਸਾਡੇ ਪਿੰਡਾਂ ਦੇ ਟਰੈਕਟਰ ਟਰਾਲੀਆਂ ਤੇ ਇੱਕ ਸ਼ਬਦ ਲਿਖਿਆ ਹੁੰਦਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ। ਉਹਦਾ ਇੱਕ ਮਕਸਦ ਹੈ, ਭਾਵੇਂ ਇਹ ਲੋਕ ਸਾਹਿਤ ਹੈ, ਲੋਕ ਗੀਤਾਂ ਦੇ ਵਾਕਣ, ਪਰ ਇਹਦਾ ਇੱਕ ਮਿਸ਼ਨ ਹੈ ਕਿ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਨਾ ਰੁੱਸੇ, ਜੱਗ ਰੁੱਸਦਾ ਤੇ ਰੁੱਸ ਜਾਵੇ। ਜੱਗ ਦੇ ਜਿਉਣ ਦੇ ਸੋਚਣ ਦੇ ਪੈਮਾਨੇ ਆਪਣੇ ਹੁੰਦੇ ਆ। ਸੰਸਾਰ ਉੱਥੇ ਖੁਸ਼ ਹੁੰਦਾ ਜਿਹਨੇ ਰੱਜ ਕੇ ਵਿਆਹ 'ਚ ਦਾਰੂ ਪਿਆਈ ਹੋਵੇ, ਅੱਧੇ ਬਰਾਤੀ ਡਿੱਗੇ ਫਿਰਦੇ ਹੋਣ, ਅੱਧੀਆਂ ਦੀਆਂ ਪੱਗਾਂ ਕੱਛਾਂ 'ਚ ਦਿੱਤੀਆਂ ਹੋਣ, ਗਾਉਣ ਵਾਲੀ ਦਾ ਖਾੜਾ ਲੱਗਾ ਹੋਵੇ, ਕਹਿੰਦੇ ਵਾਹ ਵਾਹ ਜੀ, ਲੰਬੜਦਾਰਾਂ ਨੇ ਬੱਲੇ ਬੱਲੇ ਕਰਾਤੀ, ਇਹੋ ਜਿਹਾ ਵਿਆਹ ਨਹੀਂ ਸੀ ਵੇਖਿਆ। ਇਹ ਜੱਗ ਦਾ ਪੈਮਾਨਾ ਹੈ, ਪਰ ਕਲਗੀਧਰ ਦੇ ਦਰਬਾਰ ਦੇ ਉੱਤੇ ਇਹ ਪੈਮਾਨਾ ਨਹੀਂ ਹੈ। ਉੱਥੇ ਇੱਕ ਜੀਵਨ ਜੀਣ ਦੀ ਜਾਂਚ ਹੈ। ਉਹ ਤਾਂ ਅਸੀਂ ਮੜੀਆਂ ਤੇ ਮੇਲੇ ਵੀ ਲਾਈ ਬੈਠੇ ਆ, ਕਬਰਾਂ ਤੇ ਵੀ ਮੇਲੇ ਲੱਗੇ ਹੋਏ ਨੇ, ਪਹਾੜਾਂ ਵਾਲੇ ਦੇ ਵੀ ਟਰੱਕ ਭਰ ਕੇ ਚਲੇ ਜਾਂਦੇ ਨੇ। ਨਹੀਂ, ਸਿੱਖ ਸੱਭਿਆਚਾਰ ਨੇ ਆਪਣੇ ਨਾਦੀ ਪੁੱਤਰਾਂ ਨੂੰ, ਸੰਸਾਰ ਵਿੱਚ ਦੋ ਤਰ੍ਹਾਂ ਦੀ ਸੰਤਾਨ ਹੁੰਦੀ ਹੈ, ਇੱਕ ਬਿੰਦੀ ਪੁੱਤਰ, ਇੱਕ ਨਾਦੀ ਪੁੱਤਰ। ਬਿੰਦੀ ਪੁੱਤਰ ਹੁੰਦੇ ਆ ਜਿਹੜੇ ਮਾਤਾ ਪਿਤਾ ਦੇ ਸੰਯੋਗ ਤੋਂ ਸੰਤਾਨ ਹੈ। ਨਾਦ ਸ਼ਬਦ ਕਹਿੰਦੇ ਧੁਨ ਨੂੰ। ਆਪਣੇ ਵੱਡਿਆਂ ਵਡੇਰਿਆਂ ਨੂੰ, ਕੋਈ ਗੁਰੂ ਨਾਨਕ ਪਾਤਸ਼ਾਹ ਵੇਲੇ ਸਿੱਖ ਬਣੇ, ਕੋਈ ਦੂਸਰੇ ਪਾਤਸ਼ਾਹ ਤੋਂ ਦਸਵੇਂ ਪਾਤਸ਼ਾਹ ਤੱਕ ਸਿੱਖ ਬਣੇ। ਆਪਾਂ ਨੂੰ ਜਦੋਂ ਨਾਦ, ਉਹ ਸ਼ਬਦ, ਉਹ ਧੁਨ, ਉਹ ਵਿਚਾਰ, ਉਹ ਇਤਿਹਾਸ ਜਦ ਚੰਗਾ ਲੱਗਾ ਤਾਂ ਆਪਣੇ ਪੂਰਵਜਾਂ ਨੇ ਸਿੱਖੀ ਗ੍ਰਹਿਣ ਕੀਤੀ। ਆਪਾਂ ਪਰਿਵਰਤਿਤ ਹੋ ਕੇ ਇਸ ਧਰਮ ਵਿੱਚ ਆਏ। ਆਪਾਂ ਗੁਰੂ ਦੇ ਨਾਦੀ ਪਰਿਵਾਰ ਹਾਂ ਤੇ ਨਾਦੀ ਪਰਿਵਾਰ ਜੁਗੋ ਜੁਗ ਅਟਲ ਹੁੰਦਾ, ਕਿਉਂਕਿ ਗੁਰੂ ਜੁਗੋ ਜੁਗ ਅਟਲ, ਗੁਰੂ ਦਾ ਗ੍ਰੰਥ ਜੁਗੋ ਜੁਗ ਅਟਲ, ਗੁਰੂ ਦਾ ਪੰਥ ਜੁਗੋ ਜੁਗ ਅਟਲ। ਅੱਜ ਪ੍ਰਬੰਧਕ ਤੁਸੀਂ ਬੈਠੇ ਹੋ, ਅੱਜ ਤੋਂ ਪੰਜਾਹ ਸਾਲ ਬਾਅਦ ਅਗਲੀ ਪੀੜ੍ਹੀ ਇੱਥੇ ਤੁਰੀ ਆਏਗੀ, ਕਿਉਂਕਿ ਨਾਦੀ ਪਰਿਵਾਰ ਹੈ। ਨਾਦੀ ਪਰਿਵਾਰ ਜੁਗਾਂ ਜਗੰਤਰਾਂ ਤੱਕ ਆਪਣੇ ਵੱਡਿਆਂ ਵਡੇਰਿਆਂ ਦੇ ਦਿਨ ਮਨਾਉਂਦਾ। ਕਿਉਂ ਮਨਾਉਂਦਾ? ਕਿ ਜਿਹੜੀਆਂ ਵੱਡਿਆਂ ਵਡੇਰਿਆਂ ਦਾ ਇਤਿਹਾਸ ਹੁੰਦਾ, ਉੱਥੋਂ ਸਾਨੂੰ ਜੀਵਨ ਜੁਗਤ ਮਿਲਦੀ ਹੈ। ਅੱਜ ਦਾ ਜਿਹੜਾ ਸਮਾਜ ਹੈ, ਇਹ ਟੈਨਸ਼ਨ ਦਾ ਸਮਾਜ ਹੈ, ਜਿਹਨੂੰ ਚਿੰਤਾਗ੍ਰਸਤ ਸਮਾਜ ਕਹਿੰਦੇ, ਜਿਹਨੂੰ ਸਤਿਗੁਰਾਂ ਨੇ ਬਾਣੀ 'ਚ ਕਿਹਾ ਚਿੰਤਤ ਹੀ ਦੀਸੈ ਸਭ ਕੋਏ। ਸਾਰੀ ਦੁਨੀਆ ਚਿੰਤਾਗ੍ਰਸਤ ਹੈ, ਸਪੀਡ ਨਾਲ ਭੱਜੇ ਫਿਰਦੇ ਨੇ, ਨਸ਼ੇੜੀ ਹੋ ਕੇ ਭੱਜੇ ਫਿਰਦੇ ਨੇ, ਇੱਕ ਦੂਜੇ ਨੂੰ ਕੱਟਣ ਦੀ ਕੋਸ਼ਿਸ਼ ਕਰਦੇ ਨੇ, ਐਕਸੀਡੈਂਟ ਹੁੰਦੇ ਨੇ, ਘਟਨਾਵਾਂ ਹੁੰਦੀਆਂ ਨੇ। ਕਰਦੇ ਕੀ ਨੇ? ਸਤਿਗੁਰੂ ਨਾਲ ਹੀ ਕਹਿੰਦੇ ਨੇ ਚੇਤਹਿ ਏਕ ਤਹੀ ਸੁਖ ਹੋਏ। ਜੇ ਉਸ ਇੱਕ ਪ੍ਰਭੂ ਦੀ ਰਜ਼ਾ ਵਿੱਚ ਰਹਿਣਗੇ, ਜਿਉਣਾ ਸਿੱਖਣਗੇ, ਨਿਰਭਉ ਨਿਰਵੈਰ ਦੀ ਪੂਜਾ ਕਰਨਗੇ, ਇਹ ਵੀ ਨਿਰਭਉ ਨਿਰਵੈਰ ਹੋ ਕੇ ਕੁਝ ਸ਼ਾਂਤ ਹੋਣਗੇ, ਇਹਨਾਂ ਦੇ ਸੁਭਾਅ ਤਬਦੀਲ ਹੋਣਗੇ।